ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਗੋਭੀ ਫਰਾਈ। ਤੇ ਇੱਥੇ ਮੈਂ ਗੋਭੀ ਵੀ ਕੱਟ ਲਈ ਸੀ ਤੇ ਆਲੂ ਵੀ ਆਪਾਂ ਲੰਬੇ ਲੰਬੇ ਆਲੂ ਕੱਟ ਲਏ ਸੀ। ਤੇ ਗੋਭੀ 'ਚ ਪਾਵਾਂਗੇ ਆਪਾਂ ਮਕਰੋਨੀ। ਇੱਥੇ ਮੈਂ ਥੋੜੀ ਜਿਹੀ ਮਕਰੋਨੀ ਲਈ ਸੀ ਤੇ ਗੋਭੀ ਨੂੰ ਆਪਾਂ ਫਰਾਈ ਕਰਕੇ ਬਣਾਵਾਂਗੇ। ਤੇ ਇੱਧਰ ਆਪਾਂ ਲਿਆ ਸੀ ਪਾਣੀ, ਤੇ ਪਾਣੀ ਦੇ ਵਿੱਚ ਆਪਾਂ ਮਕਰੋਨੀ ਪਾ ਦੇਵਾਂਗੇ। ਮਕਰੋਨੀ ਦੇ ਵਿੱਚ ਆਪਾਂ ਥੋੜਾ ਜਿਹਾ ਨਮਕ ਪਾ ਦੇਵਾਂਗੇ। ਮਕਰੋਨੀ ਜਿੰਨੀ ਕੁ ਮਕਰੋਨੀ ਲਈ ਓਨਾ ਕੁ ਆਪਾਂ ਨਮਕ ਪਾ ਦਿੱਤਾ ਸੀ। ਤੇ ਥੋੜਾ ਜਿਹਾ ਆਪਾਂ ਇਹਦੇ ਵਿੱਚ ਤੇਲ ਪਾ ਦੇਵਾਂਗੇ ਜਿਹੜਾ ਮਕਰੋਨੀ ਜੁੜੇ ਨਾ। ਤੇ ਹੁਣ ਮੈਂ ਉਹ ਮਕਰੋਨੀ ਨੂੰ ਗੈਸ ਤੇ ਉਬਾਲ ਲਵਾਂਗੇ। ਫਿਰ ਆਪਾਂ ਮਕਰੋਨੀ ਨੂੰ ਚੈੱਕ ਕਰ ਲਵਾਂਗੇ। ਮਕਰੋਨੀ ਗਲ ਗਈ ਹੈ ਤੇ ਮਕਰੋਨੀ ਨੂੰ ਆਪਾਂ ਹੁਣ ਗੈਸ ਬੰਦ ਕਰਕੇ ਲਾਹ ਦੇਵਾਂਗੇ ਨੀਚੇ। ਇੱਧਰ ਆਪਾਂ ਜਾਲੀ ਰੱਖ ਲਈ ਸੀ ਡੂੰਘੇ ਤੇ ਮਕਰੋਨੀ ਨੂੰ ਆਪਾਂ ਪੁਣ ਲਵਾਂਗੇ। ਇੱਥੇ ਮੈਂ ਤੇਲ ਨੂੰ ਗਰਮ ਕਰਨਾ ਰੱਖਤਾ, ਤੇਲ ਗਰਮ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਆਲੂ ਪਾ ਦੇਵਾਂਗੇ। ਆਲੂਆਂ ਨੂੰ ਫਰਾਈ ਕਰ ਲਵਾਂਗੇ। ਆਲੂ ਫਰਾਈ ਹੋ ਗਏ, ਆਲੂਆਂ ਦਾ ਕਲਰ ਚੇਂਜ ਹੋ ਗਿਆ ਤੇ ਆਲੂਆਂ ਨੂੰ ਆਪਾਂ ਹੁਣ ਤੇਲ ਦੇ ਵਿੱਚੋਂ ਪਲੇਟ 'ਚ ਕੱਢ ਦੇਵਾਂਗੇ। ਗੋਭੀ ਨੂੰ ਵੀ ਫਰਾਈ ਕਰ ਲਵਾਂਗੇ। ਗੋਭੀ ਨੂੰ ਵੀ ਫਰਾਈ ਕਰ ਲਿਆ ਸੀ। ਗੋਭੀ ਵੀ ਆਪਾਂ ਹੁਣ ਛਾਨਣੀ ਦੇ ਵਿੱਚ ਪਾ ਦੇਵਾਂਗੇ। ਜਿਹੜਾ ਇਹਦਾ ਤੇਲ ਹੋਏਗਾ ਨੁੱਚੜ ਜਾਏਗਾ ਗੋਭੀ ਦੇ ਵਿੱਚੋਂ। ਦੋ ਤਿੰਨ ਮਿੰਟ ਮੈਂ ਗੋਭੀ ਨੂੰ ਫਰਾਈ ਕਰ ਲਿਆ ਸੀ। ਇੱਥੇ ਪਿਆਜ਼ ਤੇ ਸ਼ਿਮਲਾ ਮਿਰਚ ਮੈਂ ਰਫਲੀ ਜੇ ਕੱਟ ਲਏ ਸੀ ਤੇ ਇਹ ਵੀ ਆਪਾਂ ਫਰਾਈ ਕਰ ਲਵਾਂਗੇ। ਦੋ ਤਿੰਨ ਮਿੰਟ ਵਾਸਤੇ ਪਿਆਜ਼ਾਂ ਤੇ ਸ਼ਿਮਲਾ ਮਿਰਚ ਨੂੰ ਮੈਂ ਫਰਾਈ ਕਰ ਲਿਆ ਸੀ ਤੇ ਇਹ ਵੀ ਆਪਾਂ ਤੇਲ ਚੋਂ ਬਾਹਰ ਕੱਢ ਦੇਵਾਂਗੇ। ਤੇਲ ਮੇਰੇ ਕੋਲ ਜ਼ਿਆਦਾ ਸੀ, ਤੇਲ ਆਪਾਂ ਕੱਢ ਦਿੱਤਾ ਸੀ ਤੇ ਤਿੰਨ ਚਾਰ ਚਮਚੇ ਮੈਂ ਤੇਲ ਦੇ ਪਾਤੇ ਸੀ ਕੜਾਹੀ ਦੇ ਵਿੱਚ। ਹੁਣ ਪਾ ਦੇਵਾਂਗੇ ਜੀਰਾ, ਜੀਰੇ ਨੂੰ ਭੁੰਨ ਲਵਾਂਗੇ। ਜੀਰਾ ਤੜਕੇ ਗਿਆ ਸੀ, ਹੁਣ ਆਪਾਂ ਇਹਦੇ ਵਿੱਚ ਹਿੰਗ ਪਾ ਦੇਵਾਂਗੇ ਥੋੜੀ ਜਿਹੀ ਚੁਟਕੀ ਕੁ, ਨਾਲ ਹੀ ਪਿਆਜ਼ ਪਾ ਦੇਵਾਂਗੇ। ਇੱਥੇ ਮੈਂ ਲੰਬਾ ਲੰਬਾ ਅਦਰਕ ਨੂੰ ਵੀ ਕੱਟ ਲਿਆ ਸੀ। ਪਿਆਜ਼ ਪਾ ਕੇ ਆਪਾਂ ਇਹਨਾਂ ਨੂੰ ਭੁੰਨ ਲਵਾਂਗੇ।
ਲਿਆ ਸੀ ਮੈਂ ਕੁੱਟ ਲਿਆ ਸੀ ਅਦਰਕ ਤੇ ਲਸਣ, ਇਹਨਾਂ ਨੂੰ ਪਾ ਦੇਵਾਂਗੇ ਆਪਾਂ ਅਦਰਕ ਲਸਣ ਨੂੰ ਤੇ ਮਿਕਸ ਕਰ ਦੇਵਾਂਗੇ ਪਿਆਜ਼ਾਂ ਦੇ ਨਾਲ। ਪਿਆਜ਼ਾਂ ਨੂੰ ਭੁੰਨ ਲਿਆ, ਇਹਦੇ ਵਿੱਚ ਦੋ ਤਿੰਨ ਮੈਂ ਹਰੀਆਂ ਮਿਰਚਾਂ ਕੁੱਟ ਲਈਆਂ ਸੀ, ਇਹ ਪਾ ਦੇਵਾਂਗੇ। ਅੱਧਾ ਚਮਚਾ ਨਮਕ, ਵੀ ਘੱਟ ਕਾਲੀ ਮਿਰਚ, ਅੱਧੇ ਤੋਂ ਵੀ ਘੱਟ ਹਲਦੀ ਪਾਊਡਰ, ਅੱਧੇ ਤੋਂ ਵੀ ਘੱਟ ਆਪਾਂ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਪਾਊਡਰ, ਅੱਧਾ ਚਮਚਾ ਧਨੀਆ ਪਾਊਡਰ, ਪਾਵਾਂਗੇ ਗਰਮ ਮਸਾਲਾ, ਨਾਲ ਹੀ ਪਾ ਦੇਵਾਂਗੇ ਟਮਾਟਰਾਂ ਦੀ ਫਿਊਰੀ। ਇੱਥੇ ਮੈਂ ਦੋ ਟਮਾਟਰਾਂ ਨੂੰ ਗ੍ਰਾਈਂਡ ਕਰ ਲਿਆ ਸੀ। ਤੇ ਮਸਾਲੇ ਨੂੰ ਆਪਾਂ ਮਿਕਸ ਕਰ ਲਵਾਂਗੇ। ਮਸਾਲੇ ਨੂੰ ਆਪਾਂ ਹੁਣ ਪੰਜ ਮਿੰਟ ਵਾਸਤੇ ਪਕਾ ਦੇਵਾਂਗੇ। ਮਸਾਲੇ ਦੇ ਵਿੱਚ ਥੋੜੀ ਜਿਹੀ ਕਸਤੂਰੀ ਮੇਥੀ ਮਸਲ ਕੇ ਪਾ ਦੇਵਾਂਗੇ ਤੇ ਦੋ ਕੁ ਚਮਚੇ ਪਾਣੀ ਦੇ ਪਾ ਕੇ ਤੇ ਮਸਾਲੇ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਪਕਾਵਾਂਗੇ। ਮਸਾਲੇ ਨੂੰ ਆਪਾਂ ਢੱਕ ਕੇ ਪਕਾ ਦੇਵਾਂਗੇ। ਮਸਾਲੇ ਨੂੰ ਚੈੱਕ ਕਰ ਲਵਾਂਗੇ। ਮਸਾਲਾ ਡਰਾਈ ਹੋ ਗਿਆ, ਮਸਾਲਾ ਬਹੁਤ ਵਧੀਆ ਭੁੱਜ ਭੁੰਨ ਹੋ ਗਿਆ। ਤੇ ਮਸਾਲੇ ਦੇ ਵਿੱਚ ਇੱਥੇ ਪਾ ਦੇਵਾਂਗੇ ਦੋ ਚਮਚੇ ਮੈਂ ਟਮਾਟੋ ਕੈਚਅਪ ਤੇ ਨਾਲ ਹੀ ਪਾ ਦੇਵਾਂਗੇ ਆਪਾਂ ਮਕਰੋਨੀ। ਮਿਕਸ ਕਰ ਦੇਵਾਂਗੇ ਮਕਰੋਨੀ ਪਾ ਕੇ ਮਸਾਲੇ ਦੇ ਨਾਲ। ਦੋ ਮਿੰਟ ਵਾਸਤੇ ਮਕਰੋਨੀ ਪਾ ਕੇ ਆਪਾਂ ਭੁੰਨਾਂਗੇ। ਮਕਰੋਨੀ ਨੂੰ ਮਸਾਲਾ ਜਿਹੜਾ ਚੰਗੀ ਤਰ੍ਹਾਂ ਲੱਗ ਜਾਏਗਾ। ਦੋ ਮਿੰਟ ਹੋ ਗਏ ਸੀ ਮਕਰੋਨੀ ਪਾ ਕੇ ਮਸਾਲੇ ਦੇ ਵਿੱਚ। ਹੁਣ ਆਪਾਂ ਇੱਥੇ ਜਿਹੜੇ ਮੈਂ ਫਰਾਈ ਕੀਤੀ ਸੀ ਗੋਭੀ, ਪਿਆਜ਼, ਆਲੂ, ਆਪਾਂ ਇਹਨਾਂ ਨੂੰ ਪਾ ਦੇਵਾਂਗੇ। ਮਿਕਸ ਕਰ ਦੇਵਾਂਗੇ। ਗੋਭੀ ਪਾ ਕੇ ਆਪਾਂ ਮਿਕਸ ਕਰ ਦਿੱਤੀ ਤੇ ਤੁਸੀਂ ਗੋਭੀ ਦਾ ਟੈਕਸਚਰ ਦੇਖ ਸਕਦੇ, ਜਿਸ ਤਰ੍ਹਾਂ ਹਲਵਾਈਆਂ ਨੇ ਪੈਲਸ ਵਿੱਚ ਮਿਕਸ ਸਬਜ਼ੀ ਬਣਾਈ ਹੁੰਦੀ, ਉਸੇ ਤਰ੍ਹਾਂ ਦੀ ਆਪਾਂ ਮਿਕਸ ਸਬਜ਼ੀ ਬਣਾ ਕੇ ਤਿਆਰ ਕੀਤੀ ਸੌਸ ਪਾ ਕੇ। ਸਬਜ਼ੀ ਨੂੰ ਆਪਾਂ ਦੋ ਤਿੰਨ ਮਿੰਟ ਵਾਸਤੇ ਪਕਾ ਲਵਾਂਗੇ।
ਸਬਜ਼ੀ ਨੂੰ ਚੈੱਕ ਕਰ ਲਵਾਂਗੇ। ਸਬਜ਼ੀ ਨੂੰ ਮੈਂ ਪੰਜ ਮਿੰਟ ਪਕਾ ਲਿਆ ਸੀ ਤੇ ਸਬਜ਼ੀ ਪੂਰੇ ਵਧੀਆ ਤਰੀਕੇ ਨਾਲ ਪੱਕ ਗਈ ਹੈ। ਤੇ ਤੁਸੀਂ ਆਲੂ ਵੀ ਦੇਖ ਸਕਦੇ ਹੋ, ਆਲੂ ਵੀ ਗਲ ਗਏ ਆ। ਤੇ ਹੁਣ ਸਬਜ਼ੀ ਦੇ ਵਿੱਚ ਆਪਾਂ ਧਨੀਆ ਪਾ ਦੇਵਾਂਗੇ। ਧਨੀਆ ਪਾ ਕੇ ਮਿਕਸ ਕਰ ਦੇਵਾਂਗੇ। ਸਬਜ਼ੀ ਨੂੰ ਪਲੇਟ 'ਚ ਪਾ ਦੇਵਾਂਗੇ। ਸਬਜ਼ੀ ਨੂੰ ਆਪਾਂ ਸਰਵ ਕਰ ਲਿਆ ਸੀ। ਸਬਜ਼ੀ ਨੂੰ ਆਪਾਂ ਪਰੌਂਠੇ ਨਾਲ ਖਾਓ, ਪੂੜੀ ਨਾਲ ਖਾਓ, ਕਿੰਨੀ ਲਾਜਵਾਬ ਸਬਜ਼ੀ, ਜਿਸ ਤਰ੍ਹਾਂ ਦੀ ਆਪਾਂ ਹਲਵਾਈਆਂ ਦੇ ਹੱਥ ਦੀ ਖਾਂਦੇ ਸਬਜ਼ੀ, ਉਸੇ ਤਰ੍ਹਾਂ ਦੀ ਆਪਾਂ ਬਣਾ ਕੇ ਤਿਆਰ ਕੀਤੀ ਆ। ਤੇ ਜੇ ਤੁਹਾਨੂੰ ਸਾਡੀ ਮਿਕਸ ਸਬਜ਼ੀ ਦੀ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।